ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਕਿਉਂਕਿ ਵੀਡੀਓ ਵਿੱਚ ਬਹੁਤ ਹੀ ਪਿਆਰੇ ਪਿਆਰੇ ਸੂਟ ਐਡ ਕੀਤੇ ਹੋਏ ਹੁੰਦੇ ਨੇ। ਇਹ ਰਹਿਣਗੇ ਐਸਕੇ ਬ੍ਰਾਂਡ ਦੇ ਸੂਟ ਰਹਿਣਗੇ, ਕ੍ਰਸ਼ ਕਾਟਨ ਰਹਿਣਗੇ, ਬਹੁਤ ਹੀ ਪਿਆਰੇ ਸੂਟ ਨੇ। ਜਿਹੜੀ ਇਸ ਦੀ ਸ਼ਰਟ ਰਹੇਗੀ, ਉਸ ਦੇ ਉੱਪਰ ਲੈਸ ਲਗਾਈ ਗਈ, ਬਾਟਮ ਦੇ ਉੱਪਰ ਵਰਕ ਕੀਤਾ ਗਿਆ ਹੈ, ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਮਿਲੇਗਾ। ਬਹੁਤ ਹੀ ਸੋਹਣੇ ਕਲਰ ਨੇ। ਕੋਈ ਵੀ ਸੂਟ ਤੁਸੀਂ ਲੈ ਸਕਦੇ, ਜਿਹੜਾ ਵੀ ਸੂਟ ਪਸੰਦ ਆਉਂਦਾ ਉਸ ਸੂਟ ਦਾ ਸਕਰੀਨਸ਼ਾਟ ਭੇਜ ਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜੇ ਸੂਟ ਰਹਿਣਗੇ ਪਿਓਰ ਲਿਨਨ ਕਾਟਨ 'ਚ ਰਹਿਣਗੇ, ਐਸਕੇ ਬ੍ਰਾਂਡ ਦੇ ਸੂਟ ਰਹਿਣਗੇ। ਐਮਬ੍ਰੋਇਡਰੀ ਕੀਤੀ ਗਈ, ਰੇਸ਼ਮ ਵਰਕ ਦਾ ਕੰਮ ਕੀਤਾ ਗਿਆ, ਪ੍ਰਾਈਸ ਉੱਪਰ ਲੱਗਾ ਹੋਇਆ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਇਹ ਸੂਟ ਜਿਹੜੇ ਰਹਿਣਗੇ ਕਾਟਨ ਦੇ ਰਹਿਣਗੇ, ਸੌਫਟ ਕਾਟਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਪੌਂਚਿਆਂ ਦੇ ਵਰਕ ਕੀਤਾ। ਜਿਹੜਾ ਇਸ ਦਾ ਦੁਪੱਟਾ ਹੈ, ਡਿਜੀਟਲ ਪ੍ਰਿੰਟ ਮਸਲੀਨ ਦਾ ਦੁਪੱਟਾ ਰਹੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਤੁਹਾਨੂੰ ਆਲ ਓਵਰ ਸੂਟ ਮਿਲੇਗਾ, ਬਹੁਤ ਹੀ ਸੋਹਣਾ ਘੇਰੇ ਦੇ ਅੱਗੇ ਵਰਕ ਰਹੇਗਾ। ਜਿਹੜਾ ਇਸ ਦਾ ਦੁਪੱਟਾ ਕੋਟਾ ਡੋਰੀਆ ਦਾ ਮਿਲੇਗਾ, ਮਸਲੀਨ ਦਾ ਦੁਪੱਟਾ ਰਹੇਗਾ। ਦੋ ਤਰ੍ਹਾਂ ਦੇ ਤੁਹਾਨੂੰ ਦੁਪੱਟੇ ਮਿਲਣਗੇ। ਬਹੁਤ ਹੀ ਸੋਹਣਾ ਪੈਚ ਵਰਕ ਕੀਤਾ ਗਿਆ, ਵਰਕ ਕੀਤਾ ਗਿਆ। ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਰਹਿਣ ਵਾਲੀ ਹੈ। ਜਿਹੜੇ ਅਗਲੇ ਸੂਟ ਇਹ ਤੁਹਾਨੂੰ ਸ਼ਰਟ ਐਂਡ ਦੁਪੱਟੇ ਦਾ ਹੀ ਕੰਬੋ ਮਿਲੇਗਾ, ਬਾਟਮ ਇਸ ਦੇ ਨਾਲ ਨਹੀਂ ਮਿਲੇਗੀ, ਸਿਰਫ ਸ਼ਰਟ ਐਂਡ ਦੁਪੱਟਾ ਹੀ ਮਿਲੇਗਾ। ਕਾਟਨ ਦਾ ਸੂਟ ਰਹੇਗਾ, ਫੁੱਲ ਸ਼ਰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ। ਨਾਲ ਰਹੇਗਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਸਾਰੇ ਸੂਟਾਂ ਦਾ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ, ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਨੇ ਘੱਟ ਪ੍ਰਾਈਸ ਵਿੱਚ ਤੁਹਾਨੂੰ ਮਿਲ ਜਾਣਗੇ, ਬਹੁਤ ਹੀ ਪਿਆਰੇ। ਇਹਨਾਂ ਵਿੱਚ ਵੀ ਕਲਰ ਨੇ, ਸ਼ਰਟ ਮਿਲੇਗੀ ਪ੍ਰਿੰਟਡ, ਬਾਟਮ ਵੀ ਮਿਲੇਗੀ ਪ੍ਰਿੰਟਡ। ਇਹ ਵੱਡੇ ਪੰਨੇ ਦਾ ਸੂਟ ਹੁੰਦਾ, ਪੂਰਾ ਸੂਟ ਫੁੱਲ ਬਣ ਕੇ ਤਿਆਰ ਹੋ ਜਾਂਦਾ। ਬਹੁਤ ਹੀ ਸੋਹਣੇ ਕੈਮਰਿਕ ਕਾਟਨ ਵਿੱਚ ਸੂਟ ਆਏ ਨੇ। ਘੱਟ ਪ੍ਰਾਈਸ ਵਿੱਚ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਲੈ ਸਕਦੇ ਹੋ। 3.5 ਮੀਟਰ ਦਾ ਤੁਹਾਨੂੰ ਫੈਬਰਿਕ ਮਿਲੇਗਾ, ਵੱਡੇ ਪੰਨੇ ਦਾ ਫੈਬਰਿਕ ਰਹੇਗਾ, ਪੂਰਾ ਸੂਟ ਤਿਆਰ ਹੋ ਜਾਏਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਧੰਨਵਾਦ।